ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੇ ਮੈਂ ਮਤਲਬ ਜਿਹੜਾ ਕਾਲਜ ਦੇ ਵਿੱਚੋਂ ਆਂਦੇ ਸੀਗੇ ਆਨਸਾਰ ਸਾਰਾ ਕੰਮ ਕਰਦੇ ਸੀ ਨਾ ਕਾਲਜ ਦਾ ਮਤਲਬ ਬਹੁਤ ਪੜ੍ਹਾਈ ਕਰਨੀ ਪੈਂਦੀ ਹੈ ਹਨਾ ਟੌਪ ਕਰਨ ਵਾਸਤੇ ਸੇ ਰੂ ਤੋਂ ਹੀ ਇਕੱਠੇ ਪੜਿਆਂਗੇ ਇੱਕੋ ਹੀ ਕਲਾਸ ਸ਼ੁਰੂ ਤੋਂ ਹੀ ਮਤਲਬ ਬਿਨਾਂ ਟਿਊਸ਼ਨ ਤੋਂ ਪੜਿਆਂ ਜੇ ਸੀ ਕਹੀਏ ਲਾਇਬ੍ਰੇਰੀ ਦੇ ਵਿੱਚ ਜਾ ਕੇ ਪੜਨਾ ਸੀ ਹਨਾ ਲਾਇਬ੍ਰੇਰੀ ਦੇ ਵਿੱਚੋਂ ਚੀਜ਼ਾਂ ਬੁੱਕਸ ਦੇ ਵਿੱਚੋਂ ਕੱਢਣੀਆਂ ਤਾਂ ਮਤਲਬ ਐਵੇਂ ਬਹੁਤ ਮਿਹਨਤ ਕਰਦੇ ਸੀ ਸਾਰੇ ਨਾਲ ਮਿਲ ਕੇ ਸਾਨੂੰ ਸਨਮਾਨਿਤ ਕਰਨਾ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀਆਂ ਜਿਨ੍ਹਾਂ ਨੇ ਸਾਨੂੰ ਇੰਨਾ ਹੌਸਲਾ ਵਧਾਇਆ ਤਾਂ ਜੋ ਅਸੀਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਪੰਜਾਬ ਦਾ ਵੀ ਨਾਮ ਰੋਸ਼ਨ ਕਰ ਸਕੀਏ ਪੜਾਈ ਵੈਸੇ ਕੰਟੀਨਿਊ ਕਰਨਾ ਚਾਹੁੰਦੇ ਸੀ ਪਰ ਫੀਸ ਕਰਕੇ ਅਸੀਂ ਹਜੇ ਕੁਝ ਨਹੀਂ ਕੀਤਾ ਹੈਗਾ ਇਹ ਸਮਾਣਾ ਦੀ ਤੁਹਾਨੂੰ ਉਹ ਦੋ ਬੇਟੀਆਂ ਦਿਖਾਉਣ ਜਾ ਰਹੇ ਹਾਂ ਅਸੀਂ 3 ਜਿਨ੍ਹਾਂ ਨੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਕੀ ਹਿਸਟਰੀ ਦੀ ਵਿਦਾਰਥਣ ਹੈ ਜਿਹੜੇ ਐਮਏ ਹਿਸਟਰੀ ਦਾ ਜਿਹੜਾ ਚੌਥਾ ਚਾਰ ਸੈਮੈਸਟਰ ਹੁੰਦੇ ਆਂ ਚਾਰੋਂ ਸੈਮੈਸਟਰਾਂ ਦੇ ਵਿੱਚ ਚੰਗੀਆਂ ਪੋਜੀਸ਼ਨ ਹਾਸਲ ਕੀਤੀ ਇਸ ਵਾਰ ਪੂਰੀ ਯੂਨੀਵਰਸਿਟੀ ਦੇ ਵਿੱਚ ਪਿਛਲੀ ਵਾਰ ਵੀ ਤੇ ਹੁਣ ਵੀ ਪੂਰੀ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਟੌਪ ਕੀਤਾ ਜਿਹੜੇ ਕਿ 200 ਤੋਂ ਵੱਧ ਕਾਲਜ ਦੇ ਪੰਜਾਬੀ ਯੂਨੀਵਰਸਿਟੀ ਅਧੀਨ ਜਿਹੜੇ ਆਂ ਨੇ ਮਠੱਡੇ ਤੱਕ ਦਾ ਏਰੀਆ ਪਟਿਆਲਾ ਤੋਂ ਲੈ ਕੇ ਫਿਰੋਜ਼ਪੁਰ ਜਿਹੜਾ ਏਰੀਆ ਸਾਰੇ ਇਲਾਕੇ ਦੇ ਵਿੱਚ ਇਹ ਦੋ ਬੱਚੀਆਂ ਹਨ ਅਮਨਦੀਪ ਕੌਰ ਐਮਏ ਹਿਸਟਰੀ ਕੀ ਹੈ ਔਰ ਇਹ ਅਮਨਦੀਪ ਕੋ ਦੋਨੋਂ ਚਚੇਤੇ ਹੈ ਕਿ ਦੋਨੋਂ ਪ੍ਰੇਰਣਾ ਪੈਣਾ ਇਕੱਠੇ ਪੜਦੇ ਸੀ ਔਰ ਲੇਕਿਨ ਇੱਕ ਨੇ ਗੋਲਡ ਮੈਡਲ ਹਾਸਲ ਕੀਤਾ ਦੂਜੀ ਸੈਕੰਡ ਆਈ ਹੈ ਇਹ ਫਰਸਟ ਹੈ ਇਹ ਸੈਕੰਡ ਯੂਨੀਵਰਸਿਟੀ ਵਿੱਚ ਮਨਦੀ ਮੁਬਾਰਕਾਂ ਜਨੂ ਬੇਟਾ ਧੰਨਵਾਦ ਬਹੁਤ ਬਹੁਤ ਤੁਸੀਂ ਕਿਸ ਤਰ੍ਹਾਂ ਫੀਲ ਕਰ ਰਹੇ ਹੋ ਔਰ ਕਿੰਨਾ ਪਰਦੇਸ ਇਹ ਕੀ ਹਾਲਾਤ ਸਾਰਾ ਦੱਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੇ ਮੈਂ ਮਤਲਬ ਜਿਹੜਾ ਕਾਲਜ ਦੇ ਵਿੱਚੋਂ ਆਂਦੇ ਸੀਗੇ ਅਨਸਾਰ ਸਾਰਾ ਕੰਮ ਕਰਦੇ ਸੀ ਨਾ ਕਾਲਜ ਦਾ ਮਤਲਬ ਬਹੁਤ ਪੜਾਈ ਕਰਨੀ ਪੈਂਦੀ ਹੈ ਹਨਾ ਟੌਪ ਕਰਨ ਵਾਸਤੇ ਉਹਦਾ ਮਤਲਬ ਹਰ ਚੀਜ਼ ਸੀ ਜਿਹੜੀ ਉਹਨੂੰ ਵੀ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਉਹਨਾਂ ਨੇ ਕਵਰ ਕਰਦੇ ਸੀਗੇ ਪੂਰਾ ਤੇ ਐਕਸਟਰਾ ਵੀ ਜਿਵੇਂ ਲਾਇਬ੍ਰੇਰੀ ਦੇ ਵਿੱਚ ਜਾ ਕੇ ਪੜਨਾ ਸੀ ਹਨਾ ਲਾਇਬ੍ਰੇਰੀ ਦੇ ਵਿੱਚੋਂ ਚੀਜ਼ਾਂ ਬੁੱਕਸ ਦੇ ਵਿੱਚੋਂ ਕੱਢਣੀਆਂ ਤਾਂ ਮਤਲਬ ਐਵੇਂ ਬਹੁਤ ਮਿਹਨਤ ਕਰਦੇ ਸੀ ਸਾਰੇ ਨਾਲ ਮਿਲ ਕੇ ਤੇ ਮੈਂ ਮਤਲਬ ਚਾਹੁੰਦੀ ਆ ਵੀ ਅੱਗੇ ਅਸੀਂ ਹੋਰ ਵੀ ਵਧੀਆ ਕਰ ਸਕਦੇ ਹਾਂ ਜਿਵੇਂ ਜੇ ਸਾਨੂੰ ਥੋੜਾ ਸਪੋਰਟ ਮਿਲੇ ਕਿੰਨੇ ਫੀਸ ભરਨੀ ਪੈਂਦੀ ਇਸ ਪ੍ਰਾਈਵੇਟ ਕਾਲਜ ਦੇ ਜਿਸ ਤਰ੍ਹਾਂ ਇਹ 30000 ਹੁੰਦਾ ਇੱਕ ਸਾਲ ਦਾ ਮਤਲਬ ਬੜਾ ਔਖਾ ਹੋ ਕੇ ਭਰਨਾ ਕਿਉਂਕਿ ਵੈਸੇ ਤਾਂ ਵੀ ਐਨੇ ਕਿਉਂਕਿ ਨਾ ਉਹ ਨਹੀਂ ਕਰ ਸਕਦੇ ਅਫੋਰਡ ਨਹੀਂ ਕਰ ਸਕਦੇ ਹੈਗੇ ਆਪਾਂ ਤੇ ਫਾਦਰ ਸਾਹਿਬ ਤੋਂ ਕਿਸ ਤਰ੍ਹਾਂ ਕੰਮ ਕਰਦੇ ਆ ਉਹ ਦੁਕਾਨ ਤੇ ਜਿਵੇਂ ਮਤਲਬ ਕੋਈ ਕੰਮ ਆ ਗਿਆ ਤਾਂ ਕਰ ਲੈਂਦੇ ਆ ਵੀ ਨਹੀਂ ਤਾਂ ਫਿਰ ਐਵੇਂ ਓਖਾ ਹੋ ਜਾਂਦਾ ਅੱਗੇ ਕੀ ਬਣਨਾ ਚੰਦੇ ਬਟਾ ਅੱਗੇ ਮੈਂ ਚਾਹੁੰਦੀ ਆ ਵੀ ਮੈਂ ਮਤਲਬ ਯੂਪੀਐਸਸੀ ਦੀ ਤਿਆਰੀ ਕਰਾਂ ਤੇ ਮੇਰੇ ਮਤਲਬ ਸਾਰੇ ਚਾਹੁੰਦੇ ਨੇ ਹਨਾ ਜਿਨ੍ਹਾਂ ਨੇ ਵਧੀਆ ਨੰਬਰ ਆਏ ਨੇਗੇ ਪਰ ਇਹ ਵੀ ਸਪੋਰਟ ਨਹੀਂ ਮਿਲਦਾ ਯਾ ਕਿਉਂਕਿ ਕੋਚਿੰਗ ਦੇ ਕੋਚਿੰਗ ਲੈਣ ਲਈ ਫੀਸ ਨਹੀਂ ਹੁੰਦੀ ਯਾ ਤਾਂ ਕਰਕੇ ਮਤਲਬ ਸਾਨੂੰ ਥੋੜਾ ਜਿਹਾ ਉਹ ਕਰਨਾ ਪੈਂਦਾ ਹੁਣ ਅਸੀਂ ਅੱਗੇ ਵੀ ਪੜਾਈ ਵੈਸੇ ਕੰਟੀਨਿਊ ਕਰਨਾ ਚਾਹੁੰਦੇ ਸੀ ਪਰ ਫੀਸ ਕਰਕੇ ਅਸੀਂ ਹਜੇ ਕੁਝ ਨਹੀਂ ਕੀਤਾ ਹੈਗਾ ਅਸੀਂ ਘਾਰੀ ਸੀ ਲੋਕ ਥੋੜਾ ਸਾਥ ਦੇਣਗੇ ਮਨਦੀਪ ਤੁਸੀਂ ਸੈਕੰਡ ਅ ਯੂਨੀਵਰਸਿਟੀ ਵਿੱਚ ਹਾਂਜੀ ਤੁਸੀਂ ਕਿੰਨਾਕ ਮਤਲਬ ਪੜਦੇ ਸੀ ਸਰ ਜੀ ਵੱਲ ਘਰ ਆ ਕੇ ਪੜਨਾ ਹੁੰਦਾ ਸੀਗਾ ਮਾਰਨਿੰਗ ਚ ਵੀ ਕੋਈ ਵਾ ਟਾਈਮ ਮਿਲ ਜਾਂਦਾ ਸੀਗਾ ਪਰ ਸਾਡੇ ਘਰ ਦਾ ਗਾਹ ਵੜਾ ਹੁੰਦਾ ਸੀਗਾ ਇਸ ਕਰਕੇ ਥੋੜਾ ਜਿਹਾ ਜਦੋਂ ਵੀ ਟਾਈਮ ਮਿਲਦਾ ਸੀਗਾ ਉਦੋਂ ਪੜ ਲੈਂਦੇ ਸੀਗੇ ਤੇ ਜਦੋਂ ਵੀ ਟਾਈਮ ਮਿਲਦਾ ਸੀ ਤੇ ਬੇਗੰਮੀ ਕਰਦੇ ਸੀ ਹਾਂ ਜੀ ਸਰ ਦੋਨੇ ਸਿਸਟਰ ਕਰ ਲੈਂਦੇ ਸੀਗੇ ਥੋੜਾ ਬੋਧਾ ਬਟ ਸਾਡੇ ਘਰਦਿਆਂ ਨੇ ਕਦੇ ਨਹੀਂ ਸਾਨੂੰ ਐ ਕਿਹਾ ਵੀ ਕੰਮ ਕਰੋ ਤੁਸੀਂ ਕਹਿੰਦੇ ਤੁਸੀਂ ਦਿੰਨਾ ਸਰ ਅਸ ਜੁਆਇੰਟ ਫੈਮਿਲੀ ਐ ਸਰ ਸਾਡੀ ਹਾਂ ਜੀ ਸ਼ੁਰੂ ਤੋਂ ਹੀ ਇਕੱਠੇ ਪੜਿਆਂਗੇ ਇੱਕੋ ਹੀ ਕਲਾਸ ਸ਼ੁਰੂ ਤੋਂ ਹੀ ਮਤਲਬ ਬਿਨਾ ਟਿਊਸ਼ਨ ਤੋਂ ਪੜਿਆਂ ਜੇ ਅਸੀਂ ਕਹੀਏ ਕਿ ਕਿਵੇਂ ਲੱਗਦਾ ਤੁਹਾਨੂੰ ਜਿਵੇਂ ਤੁਹਾਨੂੰ ਇਹ ਪੋਜੀਸ਼ਨ ਮਿਲੀ ਹੈ ਸਰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ ਸਭ ਤੋਂ ਪਹਿਲਾਂ ਇੱਥੇ ਆਏ ਸਾਰੇ ਜਿਹੜੇ ਸਾਡੇ ਸਨਮਾਨਿਤ ਕਰਨਾ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਹੌਸਲਾ ਵਧਾਇਆ ਤਾਂ ਜੋ ਅਸੀਂ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਪੰਜਾਬ ਦਾ ਵੀ ਨਾਮ ਰੋਸ਼ਨ ਕਰ ਸਕੀਏ ਥੈਂਕ ਯੂ ਜੀ ਤੁਹਾਡੀ ਬੇਟੀਆਂ ਹੈ ਨਾ ਮਨਦੀਪ ਥੋੜੀ ਬੇਟੀਆਂ ਹੈ ਬੇਟੀਆਂ ਹੈ ਕਿਵੇਂ ਲੱਗਦਾ ਤੁਹਾਨੂੰ ਵੀ ਮਤਲਬ ਕਿ ਬਹੁਤ ਵਧੀਆ ਕੰਮ ਕਰਦੀ ਸੀ ਘਰ ਵੀ ਕੰਮ ਕਰਦੀ ਸੀ ਤੁਹਾਡੇ ਨਾਲ ਕਰਦੀ ਸੀ ਜੀ ਕੰਮ ਤਾਂ ਹਾਂ ਜੀ ਤੇ ਦੇਖੋ ਹਾਂ ਹਾਂ ਜੀ ਬਹੁਤ ਖੁਸ਼ ਆ ਕਿਵੇਂ ਲੱਗਦਾ ਤੁਹਾਡੇ ਬੇਟੀਆਂ ਨਾਮ ਰੋਸ਼ਨ ਬਹੁਤ ਵਧੀਆ ਲੱਗਦਾ ਹੈ ਤੁਹਾਨੂੰ ਬਹੁਤ ਵਧੀਆ ਲੱਗਦਾ ਜੀ ਆਿਆਂ ਨੂੰ ਜੀ ਸਾਰਿਆਂ ਨੂੰ ਬੱਚਿਆਂ ਕੀ ਦੇਖੋ ਮਾਪੇ ਵੀ ਖੁਸ਼ ਹੈ ਇਹਨਾਂ ਬੇਟੀਆਂ ਨੇ ਆਪਣੇ ਮਾਪੇ ਦਾ ਨਾਮ ਰੋਸ਼ਨ ਕੀਤਾ ਬਸ ਮੈਂ ਇਹੀ ਚਾਹਨੀ ਹੈ ਵੀ ਮੇਰੇ ਜੀਉਂਦੇ ਜੀ ਇੱਕ ਵਾਰੀ ਆਪਣੇ ਪੈਰਾਂ ਤੇ ਖੜ ਜਾਣ ਉਹਨਾਂ ਦੀ ਕਿਸਮਤ ਕਹੀ ਜੀ ਹੋਏਗੀ ਵੀ ਜੇ ਇੱਥੇ ਬਣ ਜਾਣੇ ਮਾਡ ਥੋੜੇ ਦੇ ਮਨ ਨੂੰ ਸ਼ਾਂਤੀ ਹੋ ਜੇਗੀ ਮੇਰੇ ਨੂੰ ਹੋਰ ਕੁਝ ਨਹੀਂ ਪਰ ਬੜੀ ਮਿਹਨਤ ਕਰਕੇ ਬੜੀ ਔਖੀਆਂ ਪੜਾਈਆਂ ਨੇ ਅਸੀਂ ਦੇਖ ਲਾ ਵੀ ਅੱਜ ਕਿਵੇਂ ਲੱਗਦਾ ਤੁਹਾਨੂੰ ਤੁਹਾਡਾ ਨਾਮ ਉੱਚਾ ਕਰ ਰਹਿਣਾ ਦੋਵਾਂ ਦਿਆਂ ਨੇ ਬਹੁਤ ਛਾਤੀ ਚੌੜੀ ਐ ਸਟੈਪ ਹਾਂ ਛਾਤੀ ਚੌੜੀ ਐ ਬੜੀ ਤੇ ਵਿਧਾਇਕ ਸਮਾਣਾ ਸਾਬਕਾ ਜਿਹੜੇ ਵਿਧਾਇਕ ਕੰਜੀਦਾਰ ਸਿੰਘ ਜੀ ਜਗਤਾਰ ਸਿੰਘ ਜੀ ਇਹਨਾਂ ਬੱਚੀਆਂ ਨੇ ਦੇਖੋ ਰੋਸ਼ਨ ਨਾਮ ਕੀਤਾ ਹੈ ਮਾਲਵੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਦੋਨੋਂ ਬੇਟੇ ਹਿਸਟਰੀ ਪੰਜਾਬੀ ਦ੍ਰਿਸ਼ਟੀ ਵਿੱਚ ਕੀ ਕਹਿਣਾ ਹੈ ਤੁਹਾਡੇ ਇਸ ਮੈਂ ਸਭ ਤੋਂ ਪਹਿਲਾਂ ਤਾਂ ਇਹ ਬੱਚੀਆਂ ਨੂੰ ਪਿਆਰ ਵੀ ਦਿੰਦਾ ਤੇ ਲੱਖ ਲੱਖ ਇਹਨਾਂ ਨੂੰ ਵਧਾਈ ਦਿੰਦਾ ਇਹਨਾਂ ਦੇ ਮਾਪਿਆਂ ਨੂੰ ਵੀ ਮੰਮੀ ਡੈਡੀ ਨੂੰ ਵੀ ਜਿਨ੍ਹਾਂ ਨੇ ਮਿਹਨਤ ਕਰਕੇ ਆਪਣੀਆਂ ਬੱਚੀਆਂ ਨੂੰ ਪੜਾਇਆ ਹੈ ਤੇ ਬੱਚੀਆਂ ਨੇ ਵੀ ਆਪਣੇ ਮਾਪੇ ਦਾ ਨਾਮ ਰੋਸ਼ਨ ਕੀਤਾ ਕਿਉਂਕਿ ਇਹਨਾਂ ਨੇ ਦੇਖਿਆ ਕਿ ਸਾਡੇ ਜਿਹੜੇ ਮਾਪੇ ਨੇ ਉਹ ਦਿਹਾੜੀਆਂ ਕਰ ਕਰਕੇ ਸਾਨੂੰ ਪੜ੍ਹਾਉਂਦੇ ਨੇ ਨਾ ਬਿਨਾਂ ਟਿਊਸ਼ਨ ਤੋਂ ਐਮ ਐਚ ਟਾਪ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ ਇਹ ਬਹੁਤ ਵੱਡੀ ਗੱਲ ਹੈ ਯੂਨੀਵਰਸਿਟੀ ਦੇ ਵਿੱਚੋਂ ਟਾਪ ਕਰਨਾ ਇਸ ਲਈ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਤੇ ਮੈਂ ਐ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦਾ ਉਹਨਾਂ ਦੇ ਪ੍ਰਧਾਨ ਧਾਮੀ ਸਾਹਿਬ ਜੀ ਨੂੰ ਕਿ ਇਹ ਬੱਚੀਆਂ ਨੂੰ ਚਾਹੁੰਦੀਆਂ ਨੇ ਕਿ ਅਸੀਂ ਆਈਐਸ ਅਫਸਰ ਬਣੀਏ ਇਹ ਤਮਾਨ ਪਰਿਵਾਰ ਦੇ ਵਿੱਚੋਂ ਬੱਚੀਆਂ ਹਨ ਤੇ ਇਹ ਗਰੀਬ ਪਰਿਵਾਰ ਹੈ ਇਹਨਾਂ ਨੂੰ ਜੇ ਫ੍ਰੀ ਕੋਚਿੰਗ ਸ਼੍ਰੋਮਣੀ ਕਮੇਟੀ ਵੱਲੋਂ ਜੇ ਮਦਦ ਇਹਨਾਂ ਨੂੰ ਮਿਲੇ ਤਾਂ ਜਰੂਰ ਇਹਨਾਂ ਨੂੰ ਦੇਣੀ ਚਾਹੀਦੀ ਹੈ ਬੱਚਿਆਂ ਪੰਜਾਬ ਦਾ ਵੀ ਨਾਮ ਰੋਸ਼ਨ ਕਰਨੀਆਂ ਸ਼੍ਰੋਮਣੀ ਕਮੇਟੀ ਦਾ ਵੀ ਨਾਮ ਉੱਚਾ ਹੋਏਗਾ ਇਸ ਲਈ ਮੇਰੀ ਤਾਂ ਹੀ ਤੁਹਾਡੇ ਰਹੀਂ ਅਪੀਲ ਹੈ ਮੈਂ ਕੋਸ਼ਿਸ਼ ਵੀ ਕਰਾਂਗਾ ਧਾਮੀ ਸਾਹਿਬ ਨੂੰ ਮਿਲ ਕੇ ਇਹਨਾਂ ਬਾਰੇ ਵੀ ਇਹਨਾਂ ਨੂੰ ਕੋਚਿੰਗ ਜਰੂਰ ਦਿਓ ਤੇ ਫਿਰ ਮੈਂ ਇਹਨਾਂ ਨੇ ਸਮਾਣੇ ਦਾ ਨਾਮ ਰੋਸ਼ਨ ਕੀਤਾ ਤੇ ਨਾਲ ਪੰਜਾਬ ਸਰਕਾਰ ਨੂੰ ਇੱਕ ਅਪੀਲ ਹੈ ਕਿ ਜੋ ਤੁਸੀਂ ਕਹਿੰਦੇ ਹੋ ਵੀ ਸਿੱਖਿਆ ਦੀ ਕ੍ਰਾਂਤੀ ਆਈ ਹੈ ਤੁਹਾਡੀ ਕ੍ਰਾਂਤੀ ਤਾਂ ਬਿਲਕੁਲ ਫੇਲ ਹੈ ਕਿਉਂਕਿ ਨਾ ਤੁਸੀਂ ਇੱਥੇ ਕੋਈ ਸਮਾਣੇ ਦੇ ਤੁਸੀਂ ਤਿੰਨ ਵਾਰੀ ਐਲਾਨ ਕਰ ਚੁੱਕੇ ਹੋ ਵੀ ਇਹ ਸਰਕਾਰੀ ਕਾਲਜ ਬਣਾਵਾਂਗੇ ਅਜੇ ਤੱਕ ਤੁਸੀਂ ਸਰਕਾਰੀ ਕਾਲਜ ਨਹੀਂ ਬਣਾਇਆ ਜੇ ਤੁਸੀਂ ਚਾਹੁੰਦੇ ਹੋ ਕਿ ਇਹੋ ਜੀਆਂ ਬੱਚੀਆਂ ਹੋਰ ਪੜਨ ਪੰਜਾਬ ਦੇ ਵਿੱਚੋਂ ਤਾਂ ਇਹ ਸਮਾਨਾ ਜਿਹੜਾ ਹੈ ਬਹੁਤ ਪਛੜਿਆ ਹੋਇਆ ਇਲਾਕਾ ਹੈ ਇੱਥੇ ਕੋਈ ਸਰਕਾਰੀ ਕਾਲਜ ਨਹੀਂ ਇਹਨੂੰ ਸਰਕਾਰੀ ਕਾਲਜ ਦਾ ਦਰਜਾ ਦੇ ਕੇ ਤੇ ਹੋਰ ਜਿਹੜੀਆਂ ਸਹੂਲਤਾਂ ਨੇ ਉਹ ਵੀ ਦਿੱਤੀਆਂ ਜਾਣ ਤੇ ਬੱਚਿਆਂ ਦੀਆਂ ਜਿਹੜੀਆਂ ਫੀਸਾਂ ਨੇ ਜਿਹੜੇ ਗਰੀਬ ਬੱਚੇ ਨਹੀਂ ਪੜ ਸਕਦੇ ਉਹਨਾਂ ਨੂੰ ਪੜਾਇਆ ਜਾ ਸਕੇ ਇਹ ਸਰਕਾਰੀ ਕਾਲਜ ਤੁਰੰਤ ਕਰਨਾ ਚਾਹੀਦਾ ਹੈ ਦੇਖੋ ਇਹ ਬੱਚਿਆਂ ਨੇ ਜਿਹੜਾ ਮਕਾਮ ਹਾਸਲ ਕੀਤਾ ਹੈ ਸਰਕਾਰਾਂ ਨੂੰ ਵੀ ਚਾਹੀਦਾ ਹੈ ਔਰ ਜਿਹੜੀ ਸਮਾਜ ਸੇਵੀ ਸੰਸਥਾਵਾਂ ਉਹਨਾਂ ਨੂੰ ਵੀ ਚਾਹੀਦਾ ਹੈ ਕਿ ਇਹਨਾਂ ਬੱਚਿਆਂ ਦਾ ਹੌਸਲਾ ਵਧਾਵੇ ਤਾਂ ਕਿ ਆਈਏਐਸ ਜਾਂ ਯੂਪੀਐਸਸੀ ਦੀ ਪ੍ਰੀਖਿਆ ਵੀ ਕਰ ਸਕਣ ਕਿਉਂਕਿ ਇਸ ਤਰ੍ਹਾਂ ਦੇ ਹਾਲਾਤ ਨਹੀਂ ਹੈ ਕਰਦੇ ਵੀ ਇਹ ਔਰ ਅੱਗੇ ਪੜਾਈ ਕਰ ਸਕਣ ਕਿਉਂਕਿ ਇਸ ਟਾਈਮ 'ਤੇ ਐਮਏ ਕਰਕੇ ਘਰ ਬੈਠ ਜਾਣਗੇ ਤਾਂ ਇਹਨਾਂ ਦਾ ਅਗਲਾ ਭਵਿੱਖ ਰੁਕ ਜਾਏਗਾ ਕੁਝ ਨਾ ਕੁਝ ਸੰਸਥਾਵਾਂ ਨੂੰ ਵੀ ਕਰਨਾ ਚਾਹੀਦਾ ਹੈ ਔਰ ਸਰਕਾਰ ਨੂੰ ਵੀ ਕਰਨਾ ਚਾਹੀਦਾ ਹੈ ਕੈਮਰਾਮੈਨ ਬੀਕੇ ਕਰਕੇ ਦੇ ਨਾਲ ਪ੍ਰਸੋਤਮ ਕੋਸਿਕ ਪੀਡੀਸੀ ਨਿਊਜ਼ ਸਮਾਨਾ